ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਪਾਣੀ ਵਿੱਚ ਤੁਸੀਂ ਮਿਲਾਉਣੀ ਹੈ ਆਪਣੇ ਨਾਮ ਦੀ ਪਰਚੀ, ਸਾਲਾਂ ਪੁਰਾਣਾ ਦੁੱਖ ਵੀ ਤੁਹਾਡਾ ਹਮੇਸ਼ਾ ਲਈ ਖਤਮ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਅੰਤ ਕਰ ਦੇਣ, ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ, ਤੁਹਾਡੇ ਘਰ ਪਰਿਵਾਰ ਤੇ ਕਿਰਪਾ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਨਮਕ ਵਾਲੇ ਪਾਣੀ ਵਿੱਚ ਆਪਣੇ ਨਾਮ ਦੀ ਪਰਚੀ ਪਾਉਣ ਨਾਲ ਕੀ ਹੁੰਦਾ ਹੈ। ਤੇ ਸਾਧ ਸੰਗਤ ਜੀ, ਤੁਹਾਨੂੰ ਛੋਟੀ ਜਿਹੀ ਪਹਿਲਾਂ ਬੇਨਤੀ ਕਰ ਦਈਏ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਅੰਤ ਤੱਕ ਧਿਆਨ ਨਾਲ ਸਰਵਣ ਵੀ ਕਰ ਲੈਣਾ ਜੀ। ਸਾਧ ਸੰਗਤ ਜੀ, ਅਕਸਰ ਅਸੀਂ ਵੇਖਦੇ ਹਾਂ ਕਿ ਜਲ ਨੂੰ ਲੈ ਕੇ ਕਈ ਤਰ੍ਹਾਂ ਦੇ ਉਪਾਅ ਸਾਡੇ ਸਾਹਮਣੇ ਆਉਂਦੇ ਹਨ ਤੇ ਸਾਧ ਸੰਗਤ ਜੀ, ਇਹ ਕਾਰੀਗਰ ਵੀ ਹੁੰਦੇ ਹਨ। ਜੋ ਅਸੀਂ ਜਲ ਵਿੱਚ ਉਪਾਅ ਕਰਦੇ ਹਾਂ, ਉਹ ਸਾਡਾ ਜ਼ਰੂਰ ਸਿਰੇ ਕੰਮ ਹੁੰਦਾ ਹੀ ਹੁੰਦਾ ਹੈ। ਇਸ ਲਈ ਸਾਧ ਸੰਗਤ ਜੀ, ਜੋ ਇਹ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਇਹ ਤੁਸੀਂ ਆਪਣੇ ਕਿਸੇ ਵੀ ਪਰਿਵਾਰਕ ਮੈਂਬਰ ਦੇ ਲਈ ਜਾਂ ਖੁਦ ਲਈ ਵੀ ਕਰ ਸਕਦੇ ਹੋ। ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਉਸ ਦਾ ਹੱਲ ਨਿਕਲ ਜਾਵੇਗਾ ਤੇ ਤੁਸੀਂ ਉਸ ਨੂੰ ਕਿਸ ਤਰ੍ਹਾਂ ਕਰਨਾ ਹੈ, ਇਹ ਵੀ ਅਸੀਂ ਤੁਹਾਡੇ ਨਾਲ ਵੀਡੀਓ ਵਿੱਚ ਸਾਂਝਾ ਕਰਾਂਗੇ। ਸਾਧ ਸੰਗਤ ਜੀ, ਪਾਣੀ ਵਿੱਚ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਪਾਣੀ ਦੀ ਮਹੱਤਤਾ ਤਾਂ ਤੁਸੀਂ ਵੀ ਜਾਣਦੇ ਹੋ ਕਿ ਪਾਣੀ ਦੀ ਕਿੰਨੀ ਜ਼ਿਆਦਾ ਮਹੱਤਤਾ ਹੈ। ਜਦੋਂ ਵੀ ਅਸੀਂ ਪਾਠ ਕਰਦੇ ਸਮੇਂ ਕੋਲ ਪਾਣੀ ਰੱਖਦੇ ਹਾਂ, ਉਹ ਜਲ ਰੂਪੀ ਅੰਮ੍ਰਿਤ ਬਣ ਜਾਂਦਾ ਹੈ ਤੇ ਜੇ ਇਸ ਨੂੰ ਅਸੀਂ ਪੀਂਦੇ ਹਾਂ ਤਾਂ ਸਾਡੇ ਰੋਗ ਖਤਮ ਹੁੰਦੇ ਹਨ। ਇਸੇ ਨਾਲ ਪਾਣੀ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਇਹੋ ਜਿਹੇ ਗੁਣ ਹੁੰਦੇ ਹਨ ਜੋ ਅਸੀਂ ਨਹੀਂ ਜਾਣਦੇ ਹੁੰਦੇ। ਇਹ ਛੋਟੀਆਂ-ਛੋਟੀਆਂ ਗੱਲਾਂ ਤੋਂ ਅਸੀਂ ਅਣਜਾਣ ਹੁੰਦੇ ਹਾਂ, ਜੋ ਸਾਡੇ ਲਈ ਫਿਰ ਬੜੇ ਫਾਇਦੇਮੰਦ ਸਾਬਿਤ ਹੁੰਦੇ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਆਖਦੇ ਹਨ, ਜੇਕਰ ਕਿਸੇ ਦੇ ਘਰ ਦੇ ਪਰਿਵਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਚੱਲ ਰਹੀ ਹੈ, ਜਿਵੇਂ ਕਿ ਆਪਣੇ ਕੰਮ ਹੁੰਦੇ ਨੇ, ਜਿਵੇਂ ਕਿ ਉਹਨਾਂ ਦੇ ਕਾਰੋਬਾਰ ਵਿੱਚ ਕੋਈ ਕੰਮ ਦੀ ਪਰੇਸ਼ਾਨੀ ਹੁੰਦੀ ਹੈ ਤੇ ਜਾਂ ਫਿਰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਹਨ ਜੋ ਅਸੀਂ ਕਦੇ ਕਿਸੇ ਨਾਲ ਸਾਂਝੀਆਂ ਵੀ ਨਹੀਂ ਕਰ ਸਕਦੇ ਹੁੰਦੇ, ਪਰ ਸਾਨੂੰ ਉਹਨਾਂ ਦਾ ਹੱਲ ਚਾਹੀਦਾ ਹੁੰਦਾ ਹੈ। ਤਾਂ ਜੇਕਰ ਅਸੀਂ ਇਸ ਉਪਾਅ ਨੂੰ ਕਰ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰੀਗਰ ਸਾਬਿਤ ਹੁੰਦੇ ਹਨ। ਤੁਹਾਡੇ ਅੱਜ ਤੱਕ ਜਿੰਨੀਆਂ ਵੀ ਪਰੇਸ਼ਾਨੀਆਂ ਅਤੇ ਕੰਮ ਕੋਈ ਵੀ ਰੁਕਿਆ ਹੋਇਆ ਹੈ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ, ਕੋਈ ਰਿਸ਼ਤਾ ਤੈਅ ਨਹੀਂ ਹੋ ਰਿਹਾ, ਜਾਂ ਰਿਸ਼ਤਿਆਂ ਨੂੰ ਲੈ ਕੇ ਅਣਬਣ ਚੱਲ ਰਹੀ ਹੈ, ਉਹ ਵੀ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਤੁਸੀਂ ਕੀ ਕਰਨਾ ਹੈ ਜੀ ਕਿ ਇੱਕ ਕੱਚ ਦਾ ਗਲਾਸ ਲੈਣਾ ਹੈ, ਉਸ ਵਿੱਚ ਪਾਣੀ ਤੁਸੀਂ ਪਾ ਲੈਣਾ ਹੈ ਤੇ ਵਿੱਚ ਆਪਣੇ ਨਾਮ ਦੀ ਪਰਚੀ ਪਾਉਣੀ ਹੈ। ਆਪਣੇ ਨਾਮ ਦੀ ਮਤਲਬ ਜਿਸ ਬਾਰੇ ਤੁਸੀਂ ਕਰ ਰਹੇ ਹੋ। ਜੇਕਰ ਤੁਹਾਡੇ ਬੱਚੇ ਨੂੰ ਕੋਈ ਪਰੇਸ਼ਾਨੀ ਹੈ, ਜੇਕਰ ਤੁਸੀਂ ਉਹ ਪਰੇਸ਼ਾਨੀ ਨੂੰ ਲੈ ਕੇ ਉਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਉਪਾਅ ਕਰ ਰਹੇ ਹੋ, ਤੁਸੀਂ ਆਪਣੇ ਬੱਚੇ ਦਾ ਵਿੱਚ ਨਾਮ ਪਾਉਣਾ ਹੈ ਜੀ। ਨਾਮ ਨੂੰ ਅੱਧਾ ਅਧੂਰਾ ਨਹੀਂ ਪਾਉਣਾ, ਹਮੇਸ਼ਾ ਇਹ ਗੱਲ ਦਾ ਪੂਰਾ ਧਿਆਨ ਰੱਖਣਾ ਹੈ। ਆਪਣਾ ਗੋਤ ਨਾਲ ਨਾਮ ਪਾਉਣਾ ਹੈ। ਜਿਵੇਂ ਕਿਸੇ ਦਾ ਨਾਮ ਗੁਰਵਿੰਦਰ ਸਿੰਘ ਧਾਲੀਵਾਲ ਹੈ ਜਾਂ ਗਰੇਵਾਲ ਹੈ ਜਾਂ ਗਿੱਲ ਹੈ, ਜੋ ਵੀ ਜਿਸ ਦਾ ਵੀ ਕੋਈ ਗੋਤ ਹੈ, ਉਸ ਦੇ ਨਾਲ ਅਗਲੇ ਬੰਨੇ ਆਪਣੇ ਨਾਮ ਦੇ ਗੋਤ ਜ਼ਰੂਰ ਲਗਾਉਣਾ ਹੈ। ਤੇ ਜੇਕਰ ਤੁਸੀਂ ਆਪਣੇ ਬੱਚੇ ਲਈ ਕਰ ਰਹੇ ਹੋ, ਉਹਦਾ ਪੂਰਾ ਨਾਮ ਤੁਸੀਂ ਗੋਤ ਸਮੇਤ ਲਿਖਣਾ ਹੈ ਤੇ ਪੂਰੇ ਨਾਮ ਦੀ ਪਰਚੀ ਤੇ ਲਿਖਣਾ ਹੈ। ਤੇ ਤੁਸੀਂ ਜੋ ਇਹ ਗਲਾਸ ਹੋਵੇਗਾ ਕੱਚ ਦਾ, ਜਿਸ ਵਿੱਚ ਤੁਸੀਂ ਪਾਣੀ ਪਾਇਆ ਹੈ, ਉਸ ਵਿੱਚ ਤੁਸੀਂ ਥੋੜ੍ਹਾ ਜਿਹਾ ਨਮਕ ਪਾਉਣਾ ਹੈ। ਕੱਚ ਦੇ ਗਲਾਸ ਵਿੱਚ ਪਾਣੀ ਪਾ ਕੇ ਉਸ ਵਿੱਚ ਨਮਕ ਪਾਉਣਾ ਹੈ। ਉਸ ਤੋਂ ਬਾਅਦ ਜੋ ਉਹ ਨਾਮ ਵਾਲੀ ਪਰਚੀ ਹੈ, ਉਹ ਪਰਚੀ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਜੀ ਕਿ ਜੇ ਅਸੀਂ ਸਕੈਚ ਪੈਨ ਜਾਂ ਪੈਨਸਲ ਨਾਲ ਲਿਖਣਾ ਹੈ ਜੋ ਪਾਣੀ ਵਿੱਚ ਘੁਲ ਜਾਵੇ, ਕਿਉਂਕਿ ਜੇਕਰ ਇਹ ਪਹਿਲੀ ਜਿੱਦਾਂ ਸਿਆਹੀ ਹੁੰਦੀ ਹੈ ਉਹਦੇ ਨਾਲ ਲਿਖਾਂਗੇ, ਉਹ ਪਾਣੀ ਵਿੱਚ ਨਹੀਂ ਘੁਲੇਗੀ, ਕਿਉਂਕਿ ਕਈ ਪੈਨ ਇੱਦਾਂ ਦੇ ਹੁੰਦੇ ਹਨ ਜੋ ਨਹੀਂ ਘੁਲਦੇ ਪਾਣੀ ਵਿੱਚ। ਅਸੀਂ ਉਸ ਚੀਜ਼ ਨਾਲ ਲਿਖਣਾ ਹੈ ਜਿਹੜਾ ਕਿ ਪਾਣੀ ਵਿੱਚ ਘੁਲ ਜਾਵੇ, ਜੋ ਪਾਣੀ ਵਿੱਚ ਆਪਣਾ ਰੰਗ ਛੱਡ ਦੇਵੇ। ਬੇਸ਼ੱਕ ਤੁਸੀਂ ਸਕੈਚ ਦਾ ਇਸਤੇਮਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਪੈਨਸਲ ਦਾ ਇਸਤੇਮਾਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਉਸ ਵਿੱਚ ਪਰਚੀ ਪਾਉਣ ਸਮੇਂ ਪਹਿਲਾਂ ਤਾਂ ਆਪਣੀ ਪਰੇਸ਼ਾਨੀ ਦੱਸਣੀ ਹੈ ਕਿ ਤੁਸੀਂ ਕਿਸ ਕਾਰਨ ਦੇ ਲਈ ਇਹ ਉਪਾਅ ਕਰ ਰਹੇ ਹੋ। ਪਹਿਲਾਂ ਤਾਂ ਤੁਸੀਂ ਪਾਣੀ ਵਿੱਚ ਪਰਚੀ ਪਾਉਣ ਸਮੇਂ ਆਪਣੀ ਪਰੇਸ਼ਾਨੀ ਬੋਲਣੀ ਹੈ। ਉਸ ਤੋਂ ਬਾਅਦ ਤੁਸੀਂ moolmantar da jaap ਕਰਨਾ ਹੈ 10 ਵਾਰ। ਜੇਕਰ ਤੁਹਾਨੂੰ ਚੌਪਈ ਸਾਹਿਬ ਦਾ ਪਾਠ ਆਉਂਦਾ ਹੈ, ਤੁਸੀਂ ਉਹ ਵੀ ਕਰ ਸਕਦੇ ਹੋ। ਜੇਕਰ ਤੁਹਾਨੂੰ ਨਹੀਂ ਆਉਂਦਾ ਤਾਂ 10 ਵਾਰ moolmantar da jaap ਕਰ ਲਓ। ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਤੱਕ ਇਸ ਪੰਕਤੀ ਦਾ ਜਾਪ ਕਰਨਾ ਹੈ। ਤੁਸੀਂ moolmantar da jaap ਇੱਥੋਂ ਤੱਕ ਕਰਨਾ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਪੂਰਾ ਨਾਂ ਬੋਲ ਦਿੰਦੇ ਹੋ, ਉਹ ਪਰੇਸ਼ਾਨੀ ਜੋ ਹੈ ਮਨ ਵਿੱਚ ਸੋਚਣੀ ਹੈ, ਜੋ ਤੁਸੀਂ ਆਪਣੇ ਹੱਥ ਨਾਲ ਉਸ ਪਰਚੀ ਨੂੰ ਪਾਣੀ ਵਿੱਚ ਘੋਲਦੇ ਜਾਣਾ ਹੈ, ਜਦੋਂ ਤੱਕ ਇਹ ਪਰਚੀ ਦਾ ਕਾਗਜ਼ ਪੂਰੀ ਤਰ੍ਹਾਂ ਨਾ ਘੁਲ ਜਾਵੇ। ਮਤਲਬ ਕਿ ਪੂਰਾ ਕਾਗਜ਼ ਜਿਹੜਾ ਹੈ ਭੁਰ ਜਾਣਾ ਚਾਹੀਦਾ ਹੈ ਪਾਣੀ ਦੇ ਵਿੱਚ। ਜਦੋਂ ਤੱਕ ਸਾਰਾ ਪਾਣੀ ਵਿੱਚ ਭੁਰ ਨਾ ਜਾਵੇ, ਉਦੋਂ ਤੱਕ ਤੁਸੀਂ ਇਹ ਪਰੇਸ਼ਾਨੀ ਆਪਣੇ ਮਨ ਵਿੱਚ ਬੋਲਣੀ ਹੈ। moolmantar da jaap ਤੁਸੀਂ ਕਰਦੇ ਰਹਿਣਾ ਹੈ। ਇਸ ਤੋਂ ਬਾਅਦ ਜਦੋਂ ਪਾਣੀ ਵਿੱਚ ਪਰਚੀ ਨਮਕ ਵਾਲੇ ਪਾਣੀ ਵਿੱਚ ਤੁਹਾਡੇ ਨਾਮ ਦੀ ਬਿਲਕੁਲ ਚੰਗੀ ਤਰ੍ਹਾਂ ਘੁਲ ਜਾਵੇਗੀ, ਤਾਂ ਤੁਸੀਂ ਉਸ ਨੂੰ ਆਪਣੇ ਦਰਾਂ ਦੇ ਬਾਹਰ ਪਾ ਕੇ ਆਉਣਾ ਹੈ, ਆਪਣੇ ਘਰ ਤੋਂ ਬਾਹਰ ਸੁੱਟਣੀ ਹੈ। ਕਹਿਣ ਦਾ ਭਾਵ ਕਿ ਆਪਣੇ ਘਰ ਵਿੱਚ ਪਾਣੀ ਇੱਧਰ ਉੱਧਰ ਨਹੀਂ ਸੁੱਟਣਾ। ਆਪਾਂ ਕਈ ਵਾਰ ਆਪਣੀ ਰਸੋਈ ਵਿੱਚ ਜਾ ਕੇ ਸਿੰਕ ਵਿੱਚ ਰੋੜ ਦਿੰਦੇ ਹਾਂ, ਉਹ ਕੰਮ ਨਹੀਂ ਕਰਨਾ। ਤੁਸੀਂ ਗਮਲਿਆਂ ਦੇ ਵਿੱਚ ਵੀ ਪਾ ਸਕਦੇ ਹੋ ਜਾਂ ਕਿਸੇ ਗੰਦੀ ਜਗ੍ਹਾ ਤੇ ਸੁੱਟ ਸਕਦੇ ਹੋ, ਇੱਦਾਂ ਨਹੀਂ ਕਰਨਾ। ਅਸੀਂ ਆਪਣੇ ਘਰ ਤੋਂ ਬਾਹਰ ਹੀ ਇਸ ਪਾਣੀ ਨੂੰ ਸੁੱਟ ਕੇ ਆ ਸਕਦੇ ਹਾਂ। ਆਪਣੇ ਘਰ ਦੇ ਜੋ ਬਾਹਰ ਜਿਹੜੇ ਕੋਈ ਦਰਖਤ ਵਗੈਰਾ ਹੋਵੇਗਾ ਉੱਥੇ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਅੰਦਰ ਆ ਜਾਣਾ ਹੈ ਤੇ ਇਸ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਪਰੇਸ਼ਾਨੀਆਂ ਦਾ ਅੰਤ ਹੋਵੇਗਾ। ਤੇ ਜਦੋਂ ਕੋਈ ਪਰੇਸ਼ਾਨੀ ਹੋਵੇਗੀ, ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਹੋਵੇ, ਕੋਈ ਬਿਮਾਰੀ ਨਾਲ ਪਰੇਸ਼ਾਨ ਹੋਵੇ, ਤੁਹਾਡੇ ਪਰਿਵਾਰ ਵਿੱਚ ਜੇਕਰ ਕਰਜ਼ੇ ਨੂੰ ਲੈ ਕੇ ਕੋਈ ਸਮੱਸਿਆ ਹੋਵੇ, ਫਿਰ ਇੱਦਾਂ ਦੀਆਂ ਸਾਰੇ ਹੀ ਦੁੱਖ ਦਲਿੱਦਰ ਤੁਹਾਡੇ ਦੂਰ ਹੋ ਜਾਣੇ ਹਨ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਫਰਕ ਦਿਖਾਈ ਦੇਵੇਗਾ। ਸਾਧ ਸੰਗਤ ਜੀ, ਇੱਕ ਗੱਲ ਹੋਰ ਕਿ ਜਦੋਂ ਵੀ ਤੁਸੀਂ ਕਿਸੇ ਵੀ ਉਪਾਅ ਨੂੰ ਕਰਦੇ ਹੋ ਤਾਂ ਪਹਿਲੀ ਗੱਲ ਦਾ ਇਹ ਧਿਆਨ ਰੱਖਣਾ ਹੈ ਜੀ ਕਿ ਤੁਹਾਡੇ ਮਨ ਵਿੱਚ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਹੈ ਕਿ ਹਾਂ, ਜੇਕਰ ਅਸੀਂ ਇਹ ਉਪਾਅ ਨੂੰ ਕਰਦੇ ਹਾਂ ਤਾਂ ਜ਼ਰੂਰ ਸਾਨੂੰ ਇਸ ਨਾਲ ਰਿਜ਼ਲਟ ਮਿਲਣਗੇ, ਵਧੀਆ ਮਿਲਣਗੇ ਤੇ ਫਾਇਦਾ ਵੀ ਹੋਵੇਗਾ। ਜੇਕਰ ਮਨ ਵਿੱਚ ਇਹ ਵਿਚਾਰਧਾਰਾ ਕਰਕੇ ਹੀ ਤੁਸੀਂ ਉਪਾਅ ਕਰੋਗੇ, ਤੁਹਾਡਾ ਉਪਾਅ ਜਿਹੜਾ ਹੈ ਬਹੁਤ ਹੀ ਤੁਹਾਡੇ ਲਈ ਕਾਰਗਰ ਸਾਬਿਤ ਹੋਵੇਗਾ, ਤੁਹਾਡੇ ਸਾਰੇ ਕਾਰਜ ਸਫਲ ਹੋਣਗੇ। ਸਾਧ ਸੰਗਤ ਜੀ, ਆਸ ਕਰਦੇ ਹਾਂ ਅੱਜ ਦੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਡੇ ਵੀ ਘਰ ਵਿੱਚ ਕਰਜ਼ੇ ਨੂੰ ਲੈ ਕੇ ਕੋਈ ਸਮੱਸਿਆ ਹੈ, ਬੱਚਿਆਂ ਦੇ ਵਿਆਹ ਨੂੰ ਲੈ ਕੇ ਕੋਈ ਸਮੱਸਿਆ ਹੈ, ਜਿਵੇਂ ਅੱਜ ਕੱਲ੍ਹ ਇਹ ਪਰੇਸ਼ਾਨੀ ਆਮ ਹੀ ਲੋਕਾਂ ਨੂੰ ਦਿਖਾਈ ਦੇ ਰਹੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਵਿਆਹ ਨੂੰ ਲੈ ਕੇ ਬੜੀਆਂ ਹੀ ਪਰੇਸ਼ਾਨੀਆਂ ਚੱਲਦੀਆਂ ਹਨ। ਕਈ ਵਾਰੀ ਕੀ ਹੁੰਦਾ ਹੈ, ਰਿਸ਼ਤਾ ਹੋ ਜਾਂਦਾ ਹੈ, ਤੈਅ ਵੀ ਹੋ ਜਾਂਦਾ ਹੈ ਤੇ ਪਤਾ ਨਹੀਂ ਐਨ ਮੌਕੇ ਤੇ ਆ ਕੇ ਉਹ ਰਿਸ਼ਤਾ ਕਿਉਂ ਟੁੱਟ ਜਾਂਦਾ ਹੈ। ਕਈ ਵਾਰੀ ਤਾਂ ਕੋਈ ਭਾਨੀ ਮਾਰ ਦਿੰਦਾ ਹੈ ਤੇ ਕਈ ਵਾਰੀ ਕੋਈ ਐਸੀ ਪ੍ਰੋਬਲਮ ਹੋ ਜਾਂਦੀ ਹੈ, ਕੋਈ ਗ੍ਰਹਿਾਂ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਸ ਦੇ ਕਾਰਨ ਉਹ ਰਿਸ਼ਤਾ ਫਿਰ ਹੋਣੋਂ ਟਲ ਜਾਂਦਾ ਹੈ, ਜਿਸ ਦੇ ਕਾਰਨ ਫਿਰ ਸਾਰੇ ਹੀ ਪਰਿਵਾਰ ਨੂੰ ਬਹੁਤ ਪਰੇਸ਼ਾਨੀ ਰਹਿੰਦੀ ਹੈ, ਕਿਉਂਕਿ ਬੱਚੇ ਦੀ ਉਮਰ ਵੱਧਦੀ ਜਾਂਦੀ ਹੈ। ਇਸ ਦੇ ਲਈ ਸਾਧ ਸੰਗਤ ਜੀ, ਤੁਸੀਂ ਇਹ ਉਪਾਅ ਉਸ ਦੇ ਲਈ ਵੀ ਕਰ ਸਕਦੇ ਹੋ। ਜੇਕਰ ਤੁਹਾਡਾ ਰਿਸ਼ਤਾ ਖੁਦ ਦਾ ਤੈਅ ਨਹੀਂ ਹੋ ਰਿਹਾ, ਤੁਸੀਂ ਆਪਣੇ ਲਈ ਵੀ ਇਹ ਉਪਾਅ ਕਰ ਸਕਦੇ ਹੋ। ਜੇਕਰ ਘਰ ਵਿੱਚ ਕੋਈ ਹੋਰ ਮੈਂਬਰ ਹੈ ਜਾਂ ਤੁਹਾਡਾ ਬੱਚਾ ਹੈ, ਤੁਸੀਂ ਇਸ ਦੇ ਲਈ ਵੀ ਇਹ ਉਪਾਅ ਕਰ ਸਕਦੇ ਹੋ। ਸਾਧ ਸੰਗਤ ਜੀ, ਇਹ ਛੋਟੇ-ਛੋਟੇ ਉਪਾਅ ਬਹੁਤ ਹੀ ਕਾਰਗਰ ਸਾਬਿਤ ਹੁੰਦੇ ਹਨ। ਸਾਨੂੰ ਤਾਂ ਬਸ ਫਾਇਦਾ ਚਾਹੀਦਾ ਹੁੰਦਾ ਹੈ ਤੇ ਅਸੀਂ ਫਾਇਦਾ ਹੀ ਲੈਣਾ ਹੈ। ਇਸ ਲਈ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਕੇ ਜ਼ਰੂਰ ਵੇਖਿਓ, ਤੁਹਾਡੀ ਪਰੇਸ਼ਾਨੀ ਦਾ ਹੱਲ ਤੁਹਾਨੂੰ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।